ਦੀਆਂ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ। ਉਮੀਦ ਆ ਤੁਹਾਡਾ ਦੁਸ਼ਹਿਰਾ ਵਧੀਆ ਜਾਵੇ। ਦੁਸ਼ਹਿਰੇ ਟਾਈਮ ਤੇ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਲੋ ਬਜਟ ਵਾਲੀ ਕਾਰਾਂ। ਗੱਡੀ ਕਰੋ ਚੈੱਕ, ਦੋ ਹਜ਼ਾਰ ਅੱਠ ਮਾਡਲ ਫੋਰਡ fiesta Z X I, Puri top ਦੀ ਕਾਰ ਆ। ਟਾਇਰ ਟੱਪਾ ਵਧੀਆ, ਇੰਜਨ ਪੂਰਾ ਟੌਪ ਦਾ, ਸਾਰੇ ਪਾਸਿਓਂ ਹੀ ਸਫੀਸ਼ੀਐਂਟ ਕਾਰ ਆ। ਪੇਪਰ ਇਹਦੇ ਤੁਸੀਂ ਕੰਪਲੀਟ ਕਰਾ ਲਿਓ ਜਾਂ ਅਸੀਂ ਕਰਾ ਲਾਂਗੇ। ਤੁਹਾਨੂੰ ਬਿਨਾਂ ਪੇਪਰ ਤੋਂ ਕੰਪਲੀਟ ਤੋਂ ਗੱਡੀ ਦਾ ਰੇਟ ਦੱਸ ਦੇਣਾ। ਇਹਦਾ ਰੇਟ ਆ ਵੀਰੇ ਪਚਾਸੀ ਹਜ਼ਾਰ ਰੁਪਏ। ਪੇਪਰ ਦਾ ਕਿੰਨੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਲੱਗੂਗਾ, ਪਾਸਿੰਗ ਦਾ ਤੁਹਾਡਾ। ਇਹ ਹੈ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, A B S ਬ੍ਰੇਕਾਂ ਵਾਲੀ swift, ਵਧੀਆ ਕਾਰ, ਦੋ ਪੀਸ ਪੇਂਟ ਨੇ, ਪੰਜਾਬ ਦਾ ਨੰਬਰ ਆ, ਟਾਇਰ ਟੱਪਾ ਵੀ ਗੱਡੀ ਦਾ ਵਧੀਆ। ਰੇਟ ਆ ਵੀਰੇ ਇਹਦਾ ਗੱਡੀ ਦਾ ਚਾਰ ਲੱਖ ਤੀਹ ਹਜ਼ਾਰ ਦੀ ਗੱਡੀ ਤੁਹਾਨੂੰ ਦੇ ਦਾਂਗੇ। ਇਹ ਆ ਗੱਡੀ zen ਸਟੀਲੋ, ਪੰਜਾਬ ਨੰਬਰ, ਛੋਟੀ ਫੈਮਿਲੀ ਲਈ ਕਾਰ, ਵਧੀਆ ਕਾਰ। ਜੇ ਕਿਸੇ ਵੀਰ ਨੇ ਰੇਟ ਘੱਟ ਲਾਣਾ ਨਾ, ਤਾਂ ਉਹਦੇ ਵਾਸਤੇ ਪੂਰੀ ਵਧੀਆ ਕਾਰ ਇਹ zen ਸਟੀਲੋ। ਅਲਾਈ ਵੀਲ, ਅਲਾਈ ਵੀਲ ਦਿਖਾ ਦਿਓ ਮਾੜੇ, ਚੈੱਕ ਕਰਾ ਦਿਓ। ਅਲਾਈ ਵੀਲਾਂ ਵਾਲੀ, ਟਾਇਰ ਟੱਪਾ ਵਧੀਆ ਵਾਲੀ ਕਾਰ ਆਪਣੇ ਕੋਲੇ ਆਈ ਆ। ਰੇਟ ਆ ਵੀਰੇ ਇਹਦਾ ਨੱਬੇ ਹਜ਼ਾਰ ਰੁਪਏ, ਨੱਬੇ ਹਜ਼ਾਰ ਚੱਲੀ ਹੋਈ, ਨੱਬੇ ਹਜ਼ਾਰ ਹੀ ਗੱਡੀ ਦਾ ਰੇਟ ਆ, ਪੰਜਾਬ ਨੰਬਰ ਆ, ਪਾਸਿੰਗ ਵਾਲੀ ਕਾਰ ਹੈ ਜੀ। ਮਿਲਦੇ ਨੈਕਸਟ।